Sidhu moosewala ਇੱਕ ਅਜਿਹਾ ਨਾਮ ਜਿਹੜਾ ਜਿਉਂਦੇ ਜੀ ਦੁਨੀਆ ਤੇ ਛਾਇਆ ਹੋਇਆ ਸੀ, ਦੁਨੀਆ ਤੇ ਜਾਣ ਤੋਂ ਬਾਅਦ ਵੀ ਪੂਰੇ ਸੰਸਾਰ ਦੇ ਵਿੱਚ ਅੱਜ ਵੀ ਉਹਨਾਂ ਦੇ ਨਾਮ ਦਾ ਸਿੱਕਾ ਚੱਲਦਾ ਹੈ। ਪਰ ਇੱਕ ਸਵਾਲ ਅਕਸਰ ਹੀ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ ਕਿ ਜਦੋਂ ਉਹ ਜਿਉਂਦੇ ਸਨ, ਉਹਨਾਂ ਦੀ ਆਲੋਚਨਾ ਬਹੁਤ ਜ਼ਿਆਦਾ ਹੁੰਦੀ ਸੀ। ਸ਼ਾਇਦ ਉਹਨਾਂ ਦੇ ਪ੍ਰਸ਼ੰਸਕਾਂ ਦੇ ਨੇੜੇ ਤੇੜੇ ਹੀ ਜਿਹੜਾ ਦਾਇਰਾ ਸੀ, ਉਹ ਆਲੋਚਕਾਂ ਦਾ ਵੀ ਸੀ। ਵੱਡੀ ਗਿਣਤੀ 'ਚ ਉਹਨਾਂ ਦੇ ਆਲੋਚਕ ਸਨ, ਆਲੋਚਕ ਵੀ ਉਹ ਜਿਹੜੇ ਕਹਿੰਦੇ ਕਹਾਉਂਦੇ ਲੋਕ ਸਨ। ਆਪਣੇ ਨਾਲ ਪ੍ਰਿਤਪਾਲ ਸਿੰਘ ਮਾਹੋਰਾਣਾ ਨੇ। ਮਾਹੋਰਾਣਾ, ਜਿਹੜਾ ਅੱਜ ਦਾ ਇਹ ਸਵਾਲ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਜਿਉਂਦੇ ਜੀ ਉਹਨਾਂ ਦੀ ਆਲੋਚਨਾ ਬਹੁਤ ਹੁੰਦੀ ਸੀ, ਅੱਜ ਜਿਹਨੂੰ ਵੇਖੋ ਉਹੀ ਕਹਿੰਦਾ ਵੀ ਉਹ ਤਾਂ ਹੀਰਾ ਸੀ।
ਹੂੰ ਦੇਖੋ ਜੀ, ਸਿੱਧੂ ਮੂਸੇਵਾਲਾ ਨਵਾਂ ਨੌਜਵਾਨ ਮੁੰਡਾ ਸੀ, ਵਿਦੇਸ਼ ਗਿਆ, ਗਾਇਕੀ ਦੇ ਖੇਤਰ 'ਚ ਆਪਾਂ ਦੇਖਿਆ ਸੋਸ਼ਲ ਮੀਡੀਆ, YouTube ਤੇ Facebook ਤੇ ਮਿਲੀਅਨਸ ਤੱਕ ਪਹੁੰਚ ਗਿਆ।
ਹੂੰ
ਉਹਦੇ ਵਿੱਚ ਕੋਈ ਗੱਲ ਸੀ, ਇਸੇ ਕਰਕੇ ਉੱਥੇ ਤੱਕ ਪਹੁੰਚਿਆ, ਲੋਕਾਂ ਨੇ ਐਕਸੈਪਟ ਕੀਤਾ। ਹੁਣ ਇਹ ਗੱਲ ਵੱਖਰੀ ਹੈ ਕਿ ਜਦ ਤੱਕ ਉਹ ਮੁੰਡਾ ਜਿਉਂਦਾ ਸੀ, ਉਦੋਂ ਤੱਕ ਲੋਕਾਂ ਨੇ ਉਹਦੇ ਬੜੀ ਲੈਗ ਪੁਲਿੰਗ ਕੀਤੀ, ਉਹਦੇ ਨਾਲ ਗਾਇਕੀ ਵਿੱਚ ਵੀ ਬੜੀ ਲੈਗ ਪੁਲਿੰਗ ਹੋਈ, ਜੇ ਉਹ ਸਿਆਸਤ 'ਚ ਆਇਆ ਉਦੋਂ ਤਾਂ ਹੱਦੋਂ ਵੱਧ ਹੋਈ।
ਹੂੰ
ਮਤਲਬ ਇਹ ਹੈ ਕਿ ਹਰ ਕੋਈ ਉਹਦੇ ਪਿੱਛੇ ਪਿਆ ਹੋਇਆ ਸੀ। ਹੁਣ ਉਹਦਾ ਤੁਹਾਨੂੰ ਮੈਂ ਵਿਚਲੀ ਗੱਲ ਦੱਸਦਾ, ਸਿੱਧੂ ਮੂਸੇਵਾਲਾ ਨਾ ਜਿਹੜਾ, ਇਹ ਕੋਈ ਰੱਬੀ ਕਰਾਮਾਤ ਸੀ ਉਹਦੇ ਉੱਪਰ, ਉਹ ਇੱਕ ਤਰ੍ਹਾਂ ਦਾ ਪਾਰਸ ਸੀ। ਪਾਰਸ ਹੁੰਦਾ ਨਾ, ਪਾਰਸ ਉਹ ਚੀਜ਼ ਹੁੰਦੀ ਆ ਜੇਕਰ ਨਾ ਉਹਦੇ ਨਾਲ ਤੁਸੀਂ ਲੋਹਾ ਵੀ ਲਾ ਦਿਓ ਸੋਨਾ ਬਣ ਜਾਂਦਾ, ਥੋੜਾ ਜਿਹਾ ਘਸਾ ਦਿਓ ਨਾ ਸੋਨਾ ਬਣ ਜਾਂਦਾ।
ਹੂੰ ਹੂੰ ਜੀ।
ਇਸ ਕਰਕੇ ਜਦੋਂ ਸ਼ੁਰੂ ਸ਼ੁਰੂ ਵਿੱਚ ਨਾ ਇੱਕ ਦੋ ਲੋਕਾਂ ਨੇ ਉਹਨੂੰ ਕ੍ਰਿਟੀਸਾਈਜ਼ ਕੀਤਾ, ਉਹਦੇ ਗਾਣਿਆਂ ਨੂੰ ਕ੍ਰਿਟੀਸਾਈਜ਼ ਕੀਤਾ, ਸਿੱਧੂ ਦਾ ਤਾਂ ਨਾਮ ਚੱਲ ਹੀ ਰਿਹਾ ਸੀ, ਉਹਨਾਂ ਕ੍ਰਿਟੀਸਾਈਜ਼ ਕਰਨ ਵਾਲਿਆਂ ਦਾ ਵੀ ਚੱਲ ਪਿਆ।
ਹੂੰ
ਫਿਰ ਕੀ ਹੋਇਆ, ਜਿਵੇਂ ਉਹ ਪੀਕ ਤੱਕ ਪਹੁੰਚਿਆ ਤਾਂ ਦੋ ਤਰ੍ਹਾਂ ਦੇ ਲੋਕਾਂ ਦਾ ਉਹਨੂੰ ਸਾਹਮਣਾ ਕਰਨਾ ਪਿਆ ਸਿੱਧੂ ਮੂਸੇਵਾਲੇ ਨੂੰ।
ਹੂੰ
ਇੱਕ ਪਾਸੇ ਤਾਂ ਉਹ ਸਨ ਜਿਹੜੀ ਉਹਦੀ ਤਾਰੀਫ ਕਰਦੇ ਸੀ, ਜਿਹੜੇ ਉਹਦੇ ਨਾਲ ਹੱਥ ਮਿਲਾਉਂਦੇ ਸੀ, ਉਹਨੇ ਹੱਥ ਮਿਲਾਇਆ।
ਹੂੰ
ਜਿਹੜੇ ਜਿਹੜੇ ਨਾਲ ਸਿੱਧੂ ਨੇ ਹੱਥ ਮਿਲਾਇਆ ਉਹ ਲੋਕੀ ਵੀ ਹਾਈਟ ਤੱਕ ਪਹੁੰਚੇ, ਉਹਨਾਂ ਨੂੰ ਵੀ ਆਸਰਾ ਮਿਲਿਆ, ਭਾਵੇਂ ਉਹ ਲਿਖ ਰਹੇ ਸੀ ਭਾਵੇਂ ਗਾ ਰਹੇ ਸੀਗੇ, ਉਹਨਾਂ ਦੇ ਵੀ ਚਰਚੇ ਹੁੰਦੇ ਗਏ। ਫਿਰ ਜਿਨ੍ਹਾਂ ਨਾਲ ਉਹਨੇ ਹੱਥ ਨਹੀਂ ਮਿਲਾਇਆ ਨਾ, ਉਹ ਫਿਰ ਉਹਦੇ ਨਾਲ ਖਹਿਣ ਲੱਗ ਗਏ ਮੋਢੇ ਨਾਲ।
ਹੂੰ
ਅੱਛਾ, ਉਹ ਸੀ ਪਾਰਸ, ਜਿਹੜਾ ਹੱਥ ਮਿਲਾ ਗਿਆ ਉਹਦੀ ਵੀ ਚੜਾਈ ਆ, ਜੇ ਕੋਈ ਖਹਿ ਗਿਆ ਉਹਦੀ ਵੀ ਚੜਾਈ ਪਾਰਸ ਦਾ ਇਹ ਗੁਣ ਹੁੰਦਾ।
ਜੀ।
ਮੈਂ ਇਹ ਪਹਿਲਾਂ ਐਸਾ ਆਪਣੇ ਅੱਖੀਂ ਦੇਖਿਆ ਜਿਹੜਾ ਨੌਜਵਾਨ ਜਿਹਦੇ ਵਿੱਚ ਗਾਇਕੀ ਦੇ ਖੇਤਰ ਵਿੱਚ ਪ੍ਰਸਿੱਧੀ ਲਈ ਪਾਰਸ ਸੀਗਾ। ਹੁਣ ਫਿਰ ਵੱਡੀ ਗਿਣਤੀ 'ਚ ਜਦ ਲੋਕ ਆ ਗਏ, ਇਹ ਮਤਲਬ ਕ੍ਰੀਏਟ ਹੋਣ ਲੱਗ ਗਿਆ ਵੀ ਜਿਹੜਾ ਵੀ ਉਹਨੂੰ ਕਮੈਂਟ ਕਰਦਾ, ਕ੍ਰਿਟੀਸਾਈਜ਼ ਕਰਦਾ, ਹਰੇਕ ਦੇ ਚਰਚੇ ਹੋ ਗਏ। ਬਹੁਤ ਸਾਰੇ ਫੇਸਬੁੱਕ ਨਵੇਂ ਚੈਨਲ ਬਣੇ, ਬਹੁਤ ਸਾਰੇ ਖਬਰਾਂ ਵਾਲੇ ਚੈਨਲ ਸੀ, ਬਹੁਤ ਸਾਰੇ ਨਵੇਂ ਗਾਇਕ ਸੀਗੇ, ਬਹੁਤ ਸਾਰੇ ਰੈਪਰ ਜਾਂ ਲਿਖਣ ਵਾਲੇ ਸੀ, ਜਾਂ ਪੋਲਿਟਿਕਸ ਵਿੱਚ ਬਹੁਤ ਸਾਰੇ ਐਸੇ ਲੋਕ ਸਨ, ਭਾਵੇਂ ਉਹ ਪਹਿਲਾਂ ਦੇ ਥੰਮ ਸੀਗੇ ਜਾਂ ਫਿਰ ਉਹ ਨਵੇਂ ਖੇਤਰ ਵਿੱਚ ਆਏ, ਜਿਹਨੇ ਨਾ ਸਿੱਧੂ ਮੂਸੇਵਾਲਾ ਜ਼ੁਬਾਨ ਚੋਂ ਕੱਢਣਾ ਸ਼ੁਰੂ ਕੀਤਾ, ਭਾਵੇਂ ਉਹਨੂੰ ਬੁਰਾ ਕਹਿਣਾ ਕੀਤਾ ਭਾਵੇਂ ਉਹਨੂੰ ਚੰਗਾ ਕਹਿਣਾ ਕੀਤਾ, ਉਹਨਾਂ ਦੇ ਵਿਊ ਵਧਦੇ ਗਏ, ਉਹਨਾਂ ਦੇ ਮਿਲੀਅਨਸ ਤੱਕ ਵਿਊ ਹੋਏ, ਉਹਨਾਂ ਦੇ ਸਬਸਕ੍ਰਾਈਬਰ ਵਧੇ। ਇਸੇ ਤਰ੍ਹਾਂ ਪੋਲੀਟੀਕਲ ਪਾਰਟੀ ਸੀਗੀਆਂ, ਜਿਹੜੇ ਲੀਡਰ ਸੀਗੇ ਉਹਨਾਂ ਦਾ ਵੀ ਦਾਇਰਾ ਵਧਿਆ। ਮਤਲਬ ਜਿਹੜਾ ਵੀ ਨਾ ਬਿੰਗੇ ਟੇਢੇ ਢੰਗ ਨਾਲ ਸਿੱਧੂ ਨਾਲ ਮੋਢਾ ਲਾ ਕੇ ਖਹਿ ਗਿਆ, ਉਹ ਉਹਦੇ ਬਰਾਬਰ ਦਾ ਹੋ ਗਿਆ ਸੀਗਾ। ਇਸ ਕਰਕੇ ਲੋਕਾਂ ਨੇ ਕੀ ਕੀਤਾ, ਬਹੁਤਿਆਂ ਨਾਲ ਤਾਂ ਉਹ ਮਿਲਦਾ ਨਹੀਂ ਸੀ, ਨਾ ਮਿਲ ਸਕਦਾ, ਕੋਈ ਵੀ ਨਹੀਂ ਮਿਲ ਸਕਦਾ, ਫਿਰ ਦੂਜਿਆਂ ਨੇ ਉਹਨੂੰ ਖਿੱਚਣਾ ਸ਼ੁਰੂ ਕੀਤਾ, ਉਹਦੇ ਲੈਗ ਪੁਲਿੰਗ ਹੋਈ।
ਖਾਸ ਤੌਰ ਤੇ ਉਸਦੇ ਫੀਲਡ ਵਾਲੇ ਜਿਹੜੇ ਗਾਇਕੀ ਖੇਤਰ ਵਾਲੇ ਨੇ, ਜਿਨ੍ਹਾਂ ਨੇ ਜਿੰਨੀ ਲੈਗ ਪੁਲਿੰਗ ਕੀਤੀ ਉਹਨਾਂ ਦਾ ਵੀ ਨਾਮ ਹੋਇਆ, ਸਿੱਧੂ ਦਾ ਵੀ ਹੋਇਆ। ਪਰ ਜਦੋਂ ਉਹ ਭਾਣਾ ਵਾਪਰਦਾ ਉਨੱਤੀ ਮਈ ਵਾਲਾ, ਉਸ ਤੋਂ ਬਾਅਦ ਅਸਲ ਜਿਹੜੀ ਅੰਦਰਲੀ ਹਮਦਰਦੀ ਹੈ ਨਾ, ਅਸਲੀਅਤ ਹੈ ਲੋਕਾਂ ਦੇ ਵਿਚਲੀ ਜਾਗਦੀ ਹੈ। ਜਦੋਂ ਜਾਗਦੀ ਹੈ ਫਿਰ ਪਤਾ ਲੱਗਦਾ ਕਿ ਉਸ ਪਰਿਵਾਰ ਨੂੰ ਕਿੰਨਾ ਕੁ ਲਾਸ ਹੋ ਚੁੱਕਿਆ, ਉਹ ਪੂਰਾ ਨਹੀਂ ਹੋ ਸਕਦਾ। ਪਰ ਇੰਨਾ ਕੁ ਉਹ ਪਾਰਸ ਸੀ, ਪਾਰਸ ਹੈ ਤੇ ਰਹੇਗਾ। ਅੱਜ ਵੀ ਜੇਕਰ ਨਾ ਕੋਈ ਪੇਜ ਤੇ ਕਿਤੇ ਟੈਗਲਾਈਨ ਸਿੱਧੂ ਮੂਸੇਵਾਲਾ ਪਾ ਦਿੰਦਾ ਤਾਂ ਪਾਰਸ ਆਪਣਾ ਅਸਰ ਦਿਖਾਉਂਦਾ ਹੈ। ਇਹ ਹੁੰਦਾ ਜੀ, ਇਹ ਹੁੰਦੀ ਹੈ ਅਸਲ ਮਿਹਨਤ ਹੈ
ਜੀ।